ਲੈ ਅੱਜ ਤਾਂ ਮੈਂ ਪਤੀਲਾ ਭਰ ਕੇ ਸਾਗ ਦਾ ਧਰ ਲਿਆ। ਅੱਗੇ ਤਾਂ ਮੈਨੂੰ ਚੀਰਨ ਵੀ ਨਾ ਦਿੰਦੀਆਂ ਆਂਡਣਾ ਗਮਾਂਡਣਾ ਸਾਗ ਮੰਗਤੇ, ਤੇ ਅੱਜ ਮੈਂ ਇੰਨਾ ਪਤੀਲਾ ਭਰ ਕੇ ਧਰ ਲਿਆ। ਅੱਜ ਕੋਈ ਪਰਤਿਆ ਸਾਗ ਲੈਣੀ ਨਹੀਂ ਆਉਂਦਾ। ਜੇ ਕੋਈ ਲੈ ਜੇ ਤਾਂ ਸੌਂਕਾ ਉਹੀ ਗੱਲ ਮੰਗੂ, ਮੈਂ ਵੀ ਵਟਾ ਕੇ ਨਾਲੇ ਕੋਈ ਕਿਤੋਂ ਸਬਜ਼ੀ ਲੈ ਲਿਆ ਕਰਾਂ। ਮੈਂ ਵੀ ਜਾਣ ਕੇ ਊਂ ਤਾਂ ਤਰੀਕੇ ਨਾਲ ਹੀ ਧਰਿਆ ਗਾ ਵੀ ਆਲੇ ਨੂੰ ਕੌਲਾ ਭਰ ਕੇ ਸਾਗ ਦਾ ਦੇ ਦਿਆ ਕਰੂੰ। ਤੇ ਅਲੇ ਤਾਂ ਵਧੀਆ ਕੋਈ ਮਟਰ ਪਨੀਰ ਧਰਦਾ, ਕੋਈ ਕਾਸੇ ਦੀ ਧਰਦਾ, ਕੋਈ ਕਾਸੇ ਦੀ ਧਰਦਾ, ਕੋਈ ਛੋਲਗਾ ਧਰਦਾ। ਤੇ ਮੈਂ ਤਾਂ ਬਸ ਅੱਜ ਤੋਂ ਕੌਲਾ ਭਰ ਕੇ ਸਾਗ ਦਾ ਕੇਰਾ ਦੇ ਦਿਆ ਕਰੂੰ ਤੇ ਸਬਜ਼ੀ ਪਵਾ ਲਿਆ ਕਰੂੰਗੀ। ਮੈਂ ਤਾਂ ਹੁਣ 10 ਦਿਨ 15 ਦਿਨ ਵਧੀਆ ਮੌਜ ਆ ਪਤੀਲੇ ਦੇ ਭਰੇ ਹੋਏ ਸਾਗ ਨਾਲ 20 ਦਿਨ ਲੰਘਾ ਦੂੰਗੀ ਆਈ। ਬਸ ਇੱਕ ਡੰਗ ਸਾਗ ਖਾ ਲਿਆ ਕਰੂੰ, ਇੱਕ ਡੰਗ ਬਸ ਅਗਲੇ ਤੋਂ ਬਸ ਸਬਜ਼ੀ ਲਿਆਇਆ ਕਰੂੰਗੀ ਤੇ ਆਹ ਦੇ ਦਿਆ ਕਰੂੰਗੀ ਅਗਲੇ ਨੂੰ ਭਰ ਕੇ ਕੌਲਾ ਸਾਗ ਦਾ। ਪਤੀਲਾ ਭਰਿਆ ਪਿਆ ਵਧੀਆ ਰਿੱਝ ਗਿਆ। ਲੈ ਹੋ ਆਉਂਦੀ ਆ ਹਰਪ੍ਰੀਤ, ਮੇਰਾ ਤਾਂ ਬਣ ਗਿਆ ਕੰਮ। ਇਹਨੂੰ ਕਹਿਣੀ ਆ ਵੀ ਸਾਗ ਦਾ ਡੋਲੂ ਭਰਾ ਭਰਾ ਕੇ ਲੈ ਜਾ ਮੈਥੋਂ ਤੇ ਸਬਜ਼ੀ ਦਾ ਮੈਨੂੰ ਡੋਲੂ ਭਰ ਕੇ ਦੇ ਜਾ। ਇਹਨੂੰ ਆਖ।
ਤਾਈਏ।
ਹਾਂ।
ਕੱਲੀ ਕੀ ਬੋਲੀ ਜਾਂਦੀ ਆ ਖੜੀ? ਮੈਂ ਤਾਂ ਨਾ ਆਜਾ ਕੰਮ ਜਾ ਕੇ ਆਉਂਦੀ ਸੀ ਮਾੜਾ ਆ, ਤੇ ਚੱਲੇਂਗੀ ਮੇਰੇ ਨਾਲ?
ਨਹੀਂ ਹਰਪ੍ਰੀਤ। ਨਾ ਮੈਂ ਤਾਂ ਜਾਂਦੀ ਨਹੀਂ ਭਾਈ, ਮੈਂ ਤਾਂ ਦੇਖ ਸਾਗ ਧਰੀ ਬੈਠੀ ਆਂਗੀ। ਮੈਂ ਤੈਨੂੰ ਐਂ ਆਦੀ ਆ, ਮੈਂ ਕਿਹਾ ਮੈਂ ਤਾਂ ਨਾ ਅੱਜ ਵੱਡਾ ਸਾਰਾ ਪਤੀਲਾ ਭਰ ਕੇ ਸਾਗ ਦਾ ਧਰ ਛੱਡਿਆ, ਤੂੰ ਸਾਗ ਲੈ ਜਾ ਮੈਥੋਂ।
ਨਾ ਤਾਈ, ਸਾਗ ਤਾਂ ਸਾਡੇ ਤੇ ਜਵਾਕ ਨਹੀਂ ਖਾਂਦੇ, ਮੈਂ ਤਾਂ ਪਤੀਲਾ ਭਰ ਕੇ ਰਿੰਨ ਲਿਆ ਸੀ। ਸਾਡੇ ਜਵਾਕ ਤਾਂ 8 ਦਿਨ ਖਾਈ ਗਏ, ਅੱਜ ਤਾਂ ਜੀ ਲਿਆ ਪਿਆ, ਅੱਜ ਤਾਂ ਕਹਿੰਦੇ ਨਾ ਕੋਈ ਸਬਜ਼ੀ ਬਣਾ ਕੇ ਦੇ। ਮੈਂ ਤਾਂ ਮਟਰ ਪਨੀਰ ਬਣਾ ਕੇ ਆਈ ਆ।
ਤੇ ਫੇਰ ਕੋਲ ਸਾਗ ਲੈ ਜਾ ਤੇ ਤੂੰ ਮੈਨੂੰ ਫਿਰ ਦੇ ਜੀ ਸਬਜ਼ੀ ਬਣੀ ਹੋਈ ਦੇ ਜੀ ਡੋਲੂ ਭਰਾ।
ਲੈ ਤਾਈ, ਤੈਨੂੰ ਦੱਸੀ ਤਾਂ ਇਹਨੇ ਵੀ ਸਾਗ ਖਾਂਦਿਆਂ ਨੂੰ 8 ਦਿਨ ਹੋ ਗਏ, ਅੱਜ ਮੁੱਕਿਆ ਸਾਗ, ਹੁਣ ਦੁਬਾਰੇ ਸਾਗ ਮੈਂ ਕੀ ਕਰਨਾ?
ਉਹਨੇ ਅੱਗੇ ਤਾਂ ਕਿਤੇ ਮੈਂ ਤੇ ਥੋੜਾ ਧਰਦੀ ਸਾਗ ਮੰਗ ਤੇ ਉਹਦੀ ਚੱਲ ਪੈਂਦੇ, ਅੱਜ ਮੈਂ ਆਖੀ ਜਾਨੀ ਅੱਜ ਕੋਈ ਆਉਂਦਾ ਨਹੀਂ ਸਾਗ ਲੈਣ।
ਦੇਖ ਤਾਈ, ਕਿਸੇ ਨੂੰ ਹੋਰ ਦੇ ਦੇ, ਹੋਰ ਆਂਢ ਗੁਆਂਢ ਚ ਦੇ ਦੇ। ਐ ਕਰ, ਰਾਜਵੀਰ ਨੂੰ ਪੁੱਛ ਲੈ ਕਿ ਰਾਜਵੀਰ ਨੇ ਨਾ ਧਰਿਆ ਹੋਵੇ।
ਨਹੀਂ ਰਾਜਵੀਰ ਉਹੀ ਗੱਲ ਵਾਂਗੂ ਭਾਈ ਸੀ ਅੱਖ ਤੋਂ ਨਹੀਂ ਕੋਈ ਪਾਣੀ ਪੀਂਦਾ, ਕਿਤੇ ਤੇ ਹੁੰਦੀ ਅਗਲਾ ਪਸ਼ੂ ਨਾ ਉਦੋਂ ਪੀਂਦਾ ਪਾਣੀ।
ਤਾਈ, ਤੂੰ ਤਾਂ ਬੰਦਿਆਂ ਨੂੰ ਪਸ਼ੂ ਸਮਝਦੀ ਐ ਫਿਰ। ਆਹ ਗੱਲ ਕਿਹੜੀ ਐ?
ਹੋਰ ਭਾਈ।
ਕੀ ਗੱਲ ਐ ਜੇ ਤੇਰੇ ਕੋਲ ਕੌਲੀ ਸਾਗ ਦੀ ਲੈ ਜਾਂਦੇ ਆ, ਤੂੰ ਮਿਹਣੇ ਕਹੇ ਜੇ ਦਿੰਨੀ ਐ?
ਹੋਰ
ਬੋਲ ਤਾਂ ਚੱਜ ਨਾਲ ਲੈ।
ਮਿਹਣੇ ਨੀ। ਲੈ ਭਾਈ ਕਦੇ ਮੈਂ ਹੁਣ ਤੈਨੂੰ ਆਖਣੀ ਭਾਈ ਸਾਗ ਲੈ ਜਾ, ਹੁਣ ਤੂੰ ਮੰਨਦੀ ਨਹੀਂ ਤੇ ਉਹ ਤੂੰ ਉਹਦੀ ਆ ਜਾਨੀ ਹੈਗੀ।
ਨਾ ਸ਼ੀਹੀ ਨੂੰ, ਸ਼ੀਹੀ ਤਾਂ ਭਾਈ ਗਾਈਆਂ ਹੁੰਦੀਆਂ, ਗਾਈਆਂ ਪਾਣੀ ਪੀਂਦੀਆਂ ਹੁੰਦੀਆਂ, ਸ਼ੀਹੀ ਕਹੇ ਤੋਂ।
ਆ ਭਾਈ
ਆਹ ਤੇਰੇ ਵਾਲੀ ਹੱਦ ਹੋ ਗਈ। ਦੇਖ ਤਾਈ, ਤੇਰੇ ਮੂਹਰੇ ਬੰਨੇ ਹੱਥ, ਮੈਂ ਤਾਂ ਨਹੀਂ ਮੁੜ ਕੇ ਤੇਰੇ ਸਾਗ ਲੈਣ ਆਉਂਦੀ।
ਕੀ ਗੱਲ ਭਾਈ?
ਹਾਂ, ਤੂੰ ਬੋਲਦੀ ਕਿਵੇਂ?
ਨਾ ਅੱਜ ਨਾ ਮੈਂ ਕਹੇ ਤਾਂ ਅੱਜ ਤਾਂ ਨਹੀਂ ਫੇਰ ਆਉਂਦੀ।
ਹਾਂ ਫਿਰ ਮੈਂ ਤਾਂ ਭਾਈ ਮਟਰ ਪਨੀਰ ਬਣਾ ਕੇ ਆਈ ਆਂ, ਜਵਾਕਾਂ ਨੂੰ ਉਹ ਖਵਾਉਂਗੀ।
ਨਾ ਨਹੀਂ ਮੈਂ ਸਾਗ ਨੂੰ ਕਹੇ ਤਾਂ।
ਐ ਹੁਣ ਮੈਂ ਤੈਨੂੰ ਸਾਗ ਵੱਟੇ ਮਟਰ ਪਨੀਰ ਦੇਣ ਆ ਜਾਣੇ।
ਨਹੀਂ ਭਾਈ ਤੈਨੂੰ ਫਿਰ ਆਈ ਹੋ ਗਿਆ ਵੀ ਜੇ ਮੈਂ ਸਾਗ ਲਏਗੀ ਤਾਂ ਮੈਨੂੰ ਹੁਣ ਅੱਜ ਫਿਰ ਮਟਰ ਪਨੀਰ ਦੀ ਦਾਲ ਦੇਣੀ ਪਊਗੀ।
ਹਾਂ, ਚੱਲ ਫਿਰ ਹਈ ਲਾ ਲਾ ਤਾਈ, ਦੇਖ ਮੈਂ ਤਾਂ ਮਟਰ ਪਨੀਰ ਇੰਨਾ ਮਹਿੰਗਾ ਪਨੀਰ ਪਾਇਆ, ਇੰਨੇ ਮਹਿੰਗੇ ਮਟਰ ਹੈਗੇ ਆ।
ਮੈਨੂੰ ਪਤਾ।
ਸਾਗ ਕੀ ਹੈ? ਸਾਗ ਤਾਂ ਤੁਰੀ ਜਾ ਉੱਥੋਂ ਤੂੰ ਪੰਡ ਬੰਨ ਲਿਆ ਖੇਤ ਚੋਂ, ਹੁਣ ਤਾਂ ਨਹੀਂ ਥਾਂ ਥਾਂ ਖੜਾ ਹੈ। ਉਹ ਤੂੰ ਉਹ ਵੇਲਿਆਂ ਦੀ ਗੱਲਾਂ ਕਰਦੀ ਐ ਤਾਈ, ਜਦੋਂ ਕਿਸੇ ਦੇ ਹੁੰਦਾ ਨਹੀਂ।
ਪੰਡ ਭਾਈ। ਨਹੀਂ ਭਾਈ ਪੰਡ ਵੀ ਉਹੀ ਗੱਲ ਵਾਂਗੂ ਕੱਲਾ ਕੋਈ ਆਂਦਾ ਨਹੀਂ ਪੰਡ ਭੱਲੇ ਆਏ ਤੇ ਵੀ ਉਹ ਹੋ ਗਿਆ, ਲੱਕੜਾਂ ਵੀ ਮੱਚਦੀਆਂ, ਤੜਕਾ ਵੀ ਲੱਗਦਾ, ਗੰਢੇ ਵੀ ਪੈਂਦੇ ਨੇ, ਸਾਰਾ ਖਰਚਾ ਵੀ ਹੁੰਦਾ ਹੈ।
ਨਾ ਤਾਈ, ਮੈਂ ਤੈਨੂੰ ਕਹਿ ਕੇ ਗਈ ਸੀ ਪਤੀਲਾ ਭਰ ਕੇ ਧਰ ਲਾ?
ਵੀ ਤੂੰ ਮੈਨੂੰ ਪੁੱਛ ਕੇ ਧਰਿਆ ਸੀ?
ਲੈ ਕਦੋਂ ਅੱਗੇ ਭਾਈ ਤੁਸੀਂ ਆ ਜਾਂਦੇ ਸੀ ਲੈਣ, ਮੈਂ ਤੁਹਾਡੇ ਮਾਰੇ ਨੇ ਫਿਰ ਵੱਧ ਧਰ ਲਿਆ।
ਦੇਖ ਤਾਈ, ਮੇਰੀ ਮਾਰੀ ਨੇ ਨਹੀਂ ਧਰਿਆ, ਜਿਹੜਾ ਕੋਈ ਤੇਰੇ ਹੋਰ ਲੈਣਾ ਆਉਂਦਾ ਨਾ ਉਸੇ ਨੂੰ ਦਿਆ, ਮੈਨੂੰ ਤਾਂ ਲੋੜ ਨਹੀਂ ਪਈ।
ਚੱਲ ਭਾਈ ਤੇਰੀ ਸਲਾਹ ਹੈਗੀ, ਕੋਈ ਨਾ ਰਾਜਵੀਰ।
ਹਾਂ, ਜੇ ਬਾਲਾ ਕਰਦੀ ਆ ਨਾ, ਇੱਕ ਕੜਛੀ ਤਾਂ ਦੇ ਦੂੰਗੀ ਦਾਲ ਦੀ ਛੋਟੀ ਜਿਹੀ ਕੌਲੀ, ਏਦੋਂ ਵੱਧ ਨਹੀਂ ਦੇ ਸਕਦੀ। ਸਾਗ ਤਾਂ ਭਾਵੇਂ ਅਗਲਾ ਡੋਲੂ ਭਰ ਕੇ ਦੇ ਦੇ।
ਐ ਮੇਰਾ ਦਾ ਭਾਈ ਡੋਲੂ ਤੇ ਵੀ ਬਥੇਰਾ ਖਰਚਾ ਹੁੰਦਾ, ਤੂੰ ਤਾਂ ਕਹਦਾ ਕਿ ਡੋਲੂ ਭਰ ਕੇ ਦੇ ਦੇ।
ਚੱਲ ਤਾਈ, ਜੇ ਤੇਰਾ ਖਰਚਾ ਹੋਇਆ ਨਾ, ਆਪਦਾ ਮਹੀਨਾ ਤੂੰ ਸਾਗ ਹੀ ਖਾ ਲਾ ਫਿਰ, ਮੈਂ ਨਹੀਂ ਲੈਂਦੀ।
ਚੱਲ ਕੋਈ ਨਾ ਭਾਈ, ਖਾ ਲੂੰਗੀ ਮਹੀਨਾ। ਲੈ ਦੇਖ ਲਾ, ਅੱਜ ਤਾਂ ਮੈਂ ਕਹਤਾ ਵੀ ਸਾਗ ਲੈ ਜਾ, ਅੱਜ ਤਾਂ ਆਟੇ ਦਾ ਸੀਹ ਬਣ ਕੇ ਖੜ ਗਈ। ਊਂ ਜੇ ਮੈਂ ਨਾ ਕਹਿੰਦੀ ਬਥੇਰਾ ਲੈ ਕੇ ਜਾਂਦੀ, ਜੇ ਪਤਾ ਲੱਗ ਜਾਂਦਾ ਵੀ ਤਾਈ ਨੇ ਸਾਗ ਧਰਿਆ। ਚੱਲ ਕੋਈ ਨਾ, ਮੈਂ ਰਾਜਵੀਰ ਨੂੰ ਕਹਿ ਕੇ ਆਉਣੀ ਆ, ਉਹ ਬਥੇਰਾ ਲੈ ਜੂਗੀ, ਨਾਲੇ ਮੈਨੂੰ ਸਬਜ਼ੀ ਦੇ ਦੂਗੀ। ਇਹਨੂੰ ਕਹਿ ਕੇ ਜਾਨੀ ਹੈਗੀ। ਨੀ ਰਾਜਵੀਰ, ਅਸੀਂ ਸਾਗ ਧਰਿਆ ਹੈਗਾ, ਲਿਆ ਲਿਆ ਸਾਗ ਧਰਿਆ ਅਸੀਂ।
ਹਾਂ ਤਾਈ। ਸਾਗ?
ਹਾਂ।
ਤਾਈ ਹੁਣ ਤਾਂ ਸਾਡੇ ਪਸ਼ੂ ਵੀ ਹਰਾ ਖਾਣੋਂ ਹਟ ਗਏ, ਅਸੀਂ ਤਾਂ ਸਾਗ ਹੁਣ ਖਾਂਦੇ ਨਹੀਂ।
ਕੀ ਗੱਲ ਕੁੜੇ? ਨਾ ਇੰਨਾ ਭਾਈ ਸਾਗ ਹੁਣ ਵਾਧੂ ਹੋ ਗਿਆ ਤੇ ਨਾਲੇ ਤੁਹਾਡੇ ਪਸ਼ੂਆਂ ਕੋਲੇ ਹਰਾ ਵਾਧੂ ਹੋ ਗਿਆ ਵੀ ਖਾਣੋਂ ਹਟ ਗਏ।
ਤਾਈ ਪਹਿਲਾਂ ਤਾਂ ਅਸੀਂ ਤੇਰੇ ਵਰਗੀ ਤੋਂ ਮੰਗ ਮੰਗ ਕੇ ਇੰਨਾ ਖਾ ਲਿਆ ਸਾਗ, ਫਿਰ ਅਸੀਂ ਘਰੇ ਕਈ ਵਾਰੀ ਰਿੰਨ ਲਿਆ, ਹੁਣ ਤਾਂ ਨਾ ਸਾਡਾ ਕੋਈ ਜਵਾਕ ਵੀ ਨੀ ਮੂੰਹ ਤੇ ਧਰਦਾ ਸਾਗ ਨੂੰ। ਮੈਂ ਤਾਂ ਅੱਜ ਉਹ ਕੀਤਾ ਗਾ, ਛੋਲਗਾ ਬਣਾਇਆ ਤੇ ਅਸੀਂ ਤਾਂ ਖਾਂਦੇ ਨਹੀਂ ਹੈਗੇ।
ਬਾਖਰੂ ਆ ਨਾ, ਅੱਜ ਮੈਂ ਭਾਈ ਵਾਲਾ ਧਰ ਲਿਆ, ਅੱਜ ਤੁਸੀਂ ਲੈ ਕੇ ਨਹੀਂ ਜਾਂਦੀਆਂ। ਪਹਿਲਾਂ ਮੈਂ ਹਰਪ੍ਰੀਤ ਨੂੰ ਨਾ ਆਖਿਆ ਤੇ ਨੰਗੀ ਜਾਂਦੀ ਸੀ, ਮੈਂ ਕਿਹਾ ਸਾਗ ਲੈ ਜਾ, ਉਹ ਨਹੀਂ ਆਖੇ ਲੱਗੀ। ਹੁਣ ਮੈਂ ਤੈਨੂੰ ਆਖਿਆ, ਤੂੰ ਨਹੀਂ ਆਖੇ ਲੱਗਦੀ। ਕਿ ਸਾਨੂੰ ਅੱਜ ਆਏ ਹੋ ਗਿਆ ਵੀ ਤਾਈ ਨੇ ਬਾਹਲਾ ਧਰ ਲਿਆ।
ਤਾਈ ਮੇਰੀ ਗੱਲ ਸੁਣ, ਜਦੋਂ ਸਾਗ ਖਾਣ ਨੂੰ ਜੀ ਨਹੀਂ ਕਰਦਾ ਸਾਡਾ, ਐਵੇਂ ਤੇਰੇ ਤੋਂ ਲਿਆ ਕੇ ਕਾਠ ਮਾਰ ਲਗਾ, ਇੱਥੇ ਫਿਰ ਦਾਣਿਆਂ 'ਚ ਪਾਉਂਦੇ ਫਿਰੇਂਗੀ, ਉਹ ਕਿਸੇ ਦੇ ਹੋਰ ਮੂੰਹ 'ਚ ਪੈ ਜਾਊਗਾ। ਤੂੰ ਐਂ ਕਰ, ਕਿਸੇ ਨੂੰ ਹੋਰ ਪੁੱਛ ਲੈ, ਸਾਡੇ ਤਾਂ ਕੋਈ ਖਾਂਦਾ ਨਹੀਂ ਸਾਗ।
ਨਹੀਂ ਚੱਲ ਆਈ ਸੀ, ਮੈਂ ਕਿਹਾ ਚੱਲ ਵੀ ਤੁਸੀਂ ਮੈਨੂੰ ਚੱਲ ਬਦਲ ਕੇ ਚੱਲ ਸਬਜ਼ੀ ਦੇ ਦਿਆ ਕਰਦੀਆਂ, ਤੇ ਮੈਂ ਕਿਹਾ ਚੱਲ ਤੁਹਾਨੂੰ ਸਾਗ ਦੇ ਦਿਆ ਕਰਦੀ। ਮੈਂ ਕਿਹਾ ਤਾਂ ਵੱਧ ਧਰਿਆ ਸੀ, ਮੈਂ ਕਿਹਾ ਚੱਲ ਬੱਟੇ ਬਟਾ ਲਿਆ ਕਰੂੰਗੀ।
ਸਾਗ ਤਾਂ ਦੇਖ ਤਾਈ, ਸਾਗ ਤਾਂ ਦੇਖ ਅਸੀਂ ਖਾਂਦੇ ਨਹੀਂ, ਜੇ ਤੂੰ ਸਬਜ਼ੀ ਲਿਜਾਣੀ ਹੋਈ ਤਾਂ ਲੈ ਜੀ ਭੋਰਾ ਕੌਲੀ ਚੱਕ ਲਿਆਈ ਘਰੋਂ।
ਨਾ ਭਾਈ ਆਏ ਤਾਂ ਫਿਰ ਮੈਂ ਕਿਉਂ ਲੈ ਜੂੰਗੀ ਕੌਲੀ ਤਾਂ ਕੱਲੀ ਸਬਜ਼ੀ ਤਾਂ, ਜੇ ਤੁਸੀਂ ਸਾਗ ਲਿਆਉਂਦੀਆਂ ਫਿਰ ਤਾਂ ਮੈਂ ਤੁਹਾਥੋਂ ਵਾਹਵਾ ਵੱਧ ਲੈ ਜਾਂਦੀ ਪਵਾ ਕੇ।
ਬਦਲਣ ਵਾਲੀ ਕੀ ਗੱਲ ਆ ਤਾਈ, ਕੋਈ ਬਾਹਲੀ ਵੱਡੀ ਚੀਜ਼ ਹੈਗੀ? ਤੂੰ ਸਾਗ ਕਿਸੇ ਨੂੰ ਹੋਰ ਦੇ ਦੇ, ਦਾਲ ਦਾ ਭੋਰਾ ਲੈ ਜੀ। ਉਹੀ ਗੱਲ, ਅਸੀਂ ਵੀ ਬਥੇਰਾ ਤੇਰੇ ਤੋਂ ਸਾਗ ਮੰਗ ਮੰਗ ਖਾਧਾ ਪਹਿਲਾਂ।
ਹਰਪ੍ਰੀਤ ਤਾਂ ਬੋਲੀ, ਕਹਿੰਦੀ ਲੈ ਸਾਗ, ਕਹਿੰਦੀ ਹੁਣ ਕੌਣ ਖਾਂਦਾ, ਕਹਿੰਦੀ ਸਾਗ ਤਾਂ ਕਹਿੰਦੀ ਖੇਤਾਂ 'ਚ ਵਾਧੂ ਖੜਾ, ਕਹਿੰਦੀ ਲੈ।
ਵਾਧੂ ਤਾਂ ਖੜਾ ਤਾਈ, ਗੱਲ ਤਾਂ ਉਹਦੀ ਸਹੀ ਆ। ਹੁਣ ਤਾਂ ਨਾ ਨੱਕ ਮੁੜਿਆ ਪਿਆ, ਨਾ ਤਾਂ ਬਾਜਰੇ ਦੀ ਰੋਟੀ ਨੂੰ ਜੀ ਕਰਦਾ, ਨਾ ਸਾਗ ਨੂੰ ਜੀ ਕਰਦਾ, ਨੱਕ ਛਿੰਡ ਪੈ ਰਹੀ ਆ ਹੁਣ ਤਾਂ।
ਨਾ ਕਿਦੋਂ ਭਾਈ ਤੁਸੀਂ ਐਡੇ ਐਡੇ ਭਾਂਡੇ ਲੈ ਲੈ ਜਾਂਦੇ ਹੁੰਦੇ ਸਾਡੇ ਸਾਗ ਨੂੰ, ਤੇ ਉਦੋਂ ਤੁਹਾਡਾ ਜੀ ਨਹੀਂ ਸੀ ਅੱਕਿਆ ਸਾਗ ਨੂੰ?
ਤਾਈ ਉਦੋਂ ਸਾਗ ਚੱਲਿਆ ਚੱਲਿਆ ਸੀਗਾ, ਉਦੋਂ ਤਾਂ ਉਹੀ ਗੱਲ, ਜਦੋਂ ਸਾਗ ਕਿਸੇ ਦੇ ਬਣਦਾ ਸੀ ਨਾ, ਮੈਂ ਤੇ ਹਰਪ੍ਰੀਤ ਤਾਂ ਮਰਨ ਵਾਲੀਆਂ ਹੋ ਜਾਂਦੀਆਂ, ਅਸੀਂ ਤਾਂ ਹਾਂ ਹੀ ਲਿਆ ਲਿਆ ਕੇ ਉਹੀ ਗੱਲ ਨੱਕ ਛਿੰਡ ਪਾ ਲਈ ਸਾਗ ਤੋਂ।
ਨਹੀਂ ਭਾਈ, ਆਖੇ ਤੋਂ ਨਹੀਂ ਕੋਈ ਆਖੇ ਲੱਗਦਾ ਹੁੰਦਾ, ਉਹ ਗੱਲ ਮੰਗੂ ਆਗਾ ਕਿਦੋਂ ਕਿ ਅਗਲੇ ਨੂੰ ਆਪ ਨੂੰ ਉਹ ਹੁੰਦੀ ਹੈ ਨਾ ਕੋਈ ਟੱਸ, ਉਦੋਂ ਉਹ ਕੰਮ ਕਰਦਾ, ਆਖੇ ਤੋਂ ਨਹੀਂ ਕੋਈ ਆਖੇ ਲੱਗਦਾ ਹੁੰਦਾ।
ਫਿਰ ਤਾਈ ਤੇਰਾ ਦਿਮਾਗ ਖਰਾਬ ਆ, ਤੂੰ ਥੋੜਾ ਜਿਹਾ ਬਣਾਉਣਾ ਸੀ ਆਪਦੇ ਜੋਗਰਾ, ਆ ਪਤੀਲਾ ਭਰ ਕੇ ਕਿਉਂ ਰਿੰਨ ਲਿਆ ਤੈਂ?
ਨਹੀਂ ਮੈਂ ਤਾਂ ਤੁਹਾਡੇ ਮਾਰੀਆਂ ਨਹੀਂ ਧਰਿਆ ਸੀ, ਮੈਂ ਆਖਾ ਦੋਨੇ ਆਉਂਦੀਆਂ ਹੁੰਦੀਆਂ ਨੇ, ਮੈਂ ਕਿਹਾ ਚੱਲ ਲੈ ਜਾਣਗੀਆਂ।
ਫਿਰ ਤੂੰ ਸਾਨੂੰ ਪੁੱਛ ਲੈਂਦੀ, ਅਸੀਂ ਤੈਨੂੰ ਉਹੀ ਗੱਲ ਜਵਾਬ ਦੇ ਦਿੰਦੀਆਂ, ਤੂੰ ਆਪਦੇ ਜੋਗਰਾ ਬਣਾ ਲੈਂਦੀ। ਤੂੰ ਤਾਂ ਆਪ ਮਹਾਰੀ ਪਤੀਲਾ ਰਿੰਨ ਕੇ ਬਹਿ ਗਈ ਜਿਵੇਂ ਕੋਈ ਪਸ਼ੂ ਡੰਗਰ ਨੂੰ ਪਾਉਣਾ ਹੁੰਦਾ।
ਪਸ਼ੂ ਡੰਗਰ ਨੂੰ ਭਾਈ ਕਾਹਨੂੰ ਭਾਵੇਂ, ਮੈਂ ਤਾਂ ਉਹ ਗੱਲ ਵਾਂਗੂ ਤੁਹਾਡੀ ਝਾਕ ਤੇ ਧਰ ਲਿਆ। ਜੇ ਮੈਨੂੰ ਆਏ ਪਤਾ ਹੁੰਦਾ ਵੀ ਤੁਸੀਂ ਲਿਆਉਣ ਜਾਂਦੀਆਂ ਨਹੀਂ, ਫਿਰ ਤਾਂ ਮੈਂ ਤਾਂ ਜਮਾ ਥੋੜਾ ਜਿਹਾ ਆਪਦੇ ਜੋਕਰ ਹੀ ਧਰਦੀ।
ਐਵੇਂ ਲੱਕੜਾਂ ਮਚਾ ਤੀਆਂ ਤੂੰ ਤਾਂ, ਉਹੀ ਗੱਲ ਕੋਈ ਹੋਰ ਅਰਥ ਲੱਗ ਜਾਂਦੀਆਂ ਤੇਰੇ। ਅਸੀਂ ਤਾਂ ਖਾਂਦੇ ਨਹੀਂ ਤਾਈ, ਜੇ ਖਾਂਦੇ ਹੁੰਦੇ ਨਾ ਮੈਂ ਤਾਂ ਆਪ ਹੀ ਆ ਜਾਂਦੀ ਲੈਣ।
ਸਲਾਹ ਹੈ ਭਾਈ ਤੁਹਾਡੀ, ਨਾਲੇ ਆਈ ਨਹੀਂ ਪਤਾ ਆ ਸਵੇਰੇ ਜਾਂ ਤੜਕੇ ਤਾਂ ਚੱਕ ਕੇ ਭਾਂਡਾ ਆ ਜੇ ਤੇ ਉਹਨੂੰ ਉਹੀ ਸਾਗ ਵਧੀਆ ਲੱਗੇ ਦੋਨਾਂ ਨੂੰ।
ਨਾ ਨਾ ਤਾਈ, ਹੁਣ ਨਹੀਂ ਅਸੀਂ ਖਾਂਦੇ ਖੁੰਦੇ, ਹੁਣ ਜੇ ਅਸੀਂ ਉਹੀ ਗੱਲ ਖਾਣਾ ਹੋਵੇ ਅਸੀਂ ਆਪ ਹੀ ਨਾ ਧਰ ਲਗੇ ਘਰੇ।
ਹੁਣ ਤਾਂ ਭਾਈ ਤੁਸੀਂ ਵਰਤ ਰੱਖ ਲਿਆ, ਹੁਣ ਨਹੀਂ ਤੁਸੀਂ ਸਾਗ ਖਾਂਦੇ ਸੌ, ਹੁਣ ਤਾਂ ਤੁਸੀਂ ਤੁਹਾਨੂੰ ਸਾਗ ਚੰਗਾ ਨਹੀਂ ਲੱਗਦਾ।
ਚੰਗਾ ਤਾਈ, ਜਾ ਵਗ ਜਾ, ਮੈਂ ਤਾਂ ਕੰਮ ਕਰਦੀ ਆ। ਐਡਾ ਪਤੀਲਾ ਰਿੰਨ ਕੇ ਬਹਿ ਗਈ, ਪਤੀ ਇਹਦੀਆਂ ਹੁਸ਼ਿਆਰੀਆਂ ਦਾ, ਇਹਨੂੰ ਆਇਆ ਹੋਊਗਾ ਵੀ ਇਕੱਠਾ ਰਿੰਨ ਲੈਨੀ ਆ, ਬੇਹੱਤ ਵੇਹਾ ਚੱਕ ਚੱਕ ਭਾਂਡੇ ਭਰ ਭਰ ਫੜਾਈ ਜਾਊਂਗੀ, ਸੱਜਰੀ ਦਾਲ ਲਿਆ ਲਿਆ ਖਾਈ ਜਾਊਂਗੀ। ਐਡੀਆਂ ਕਮਲੀਆਂ ਨਹੀਂ ਹੈਗੀਆਂ ਅਸੀਂ ਜਿੱਡੀਆਂ ਸਾਨੂੰ ਤੂੰ ਪਾਗਲ ਬਣਾਉਣੀ ਆ।
ਕੀ ਕਰੀਏ ਹੁਣ, ਸਬਜ਼ੀ ਤਾਂ ਬਾੜੀ 'ਚ ਗਾਜਰਾਂ ਵੀ ਖੜੀਆਂ ਨੇ, ਗੋਭੀ ਇਹ ਗੱਲ ਕਰ ਬਣਾਉਣ ਨੂੰ ਨੀ ਜੀ ਕਰਦਾ ਕੱਲਿਆਂ ਦਾ, ਨਾ ਬੇਬੇ ਕੋਈ ਸਬਜ਼ੀ ਬਣਾ ਕੇ ਦੇ ਕੇ ਗਈ ਐ। ਚੱਲ ਦੇਖੀ ਜੋ ਫਿਰ, ਤੜਕੇ ਵੀ ਚਟਣੀ ਨਾ ਖਾਧੀ ਐ, ਚਟਣੀ ਨਾ ਖਾ ਲਾਂਗੇ। ਹੁਣ ਕੱਲਿਆਂ ਤਾਂ ਕਿਹੜੀ ਦਾਲ ਸਬਜ਼ੀ ਬਣਦੀ ਐ।
ਲੈ ਆ ਗਰਲਾਲ ਦੀ ਮਾਂ ਨੂੰ ਦੇ ਕੇ ਜਾਨੀ ਆ ਸਾਗ, ਇਹ ਤੋਂ ਲੈ ਕੇ ਜਾਊਂਗੀ ਸਾਗ ਦਾ ਡੋਲੂ ਭਰ ਲਈ ਦੇ ਜੂੰਗੀ ਤੇ ਸਬਜ਼ੀ ਦਾ ਭਰਾ ਕੇ ਲੈ ਜੂੰਗੀ। ਤੇਰੀ ਮੈਂ ਤਾਂ ਭਾਈ ਸਾਗ ਧਰਿਆਗਾ ਤੇ ਸਾਗ ਫੜਾਉਣ ਆਈ ਆਂ ਤੇ ਭਾਈ ਮੈਨੂੰ ਦਾਲ ਮੈਂ ਲੈ ਕੇ ਜਾਣੀ ਆ।
ਤਾਈ ਕੀ ਮੰਗਣਾ ਹੀ ਐ? ਤਾਈ ਇਹਦਾ ਤੂੰ ਬੜਾ ਵਧੀਆ ਕਰਿਆ ਜਿਹੜਾ ਤੂੰ ਸਾਗ ਲੈ ਕੇ ਆ ਗਈ।
ਹੋਰ ਭਾਈ ਵਧੀਆ, ਫੇਰ ਹੀ ਮੈਂ ਫੜਾਉਣ ਆਈ ਆਂ।
ਮੈਨੂੰ ਤਾਂ ਐਸੀ ਮਹਲਾ ਮੈਂ ਕੀ ਦਾਲ ਸਬਜ਼ੀ ਬਣਾਉਂਗਾ, ਉਹ ਮੇਰੀ ਬੇਬੇ ਤਾਂ ਇੱਥੇ ਨਹੀਂ ਗੀ, ਉਹ ਤਾਂ ਗਈ ਹੋਈ ਐ। ਤੇ ਮੈਂ ਤਾਂ ਹੁਣ ਨਾ ਤੜਕੇ ਵੀ ਚਟਣੀ ਨਾ ਖਾਧੀ ਐ, ਹੁਣ ਫੇਰ ਮਾਂ ਚਟਣੀ ਨਾ ਖਾਣੀਆਂ ਪੈਣੀਆਂ। ਜਿਹੜਾ ਤਾਈ ਤੇਰਾ ਲੱਖ ਲੱਖ ਸ਼ੁਕਰ ਆ, ਤੂੰ ਮੈਨੂੰ ਸਾਗ ਜਿਹੜਾ ਦੇਗੀ ਨਾ, ਦੋ ਤਿੰਨ ਦਿਨ ਮੈਂ ਤਾਂ ਹੁਣ ਸਾਗ ਹੀ ਖਾਊਂਗਾ।
ਵੇ ਭਾਈ ਲੈ, ਮੈਂ ਤਾਂ ਉਹੀ ਗੱਲ ਵਾਂਗੂ ਬੱਟੇ ਬਟਾਉਣ ਆਈ ਸੀ ਭਾਈ, ਤੂੰ ਕਹਿੰਦਾ ਕਿ ਮੇਰੀ ਬੇਬੀ ਨਹੀਂ ਇੱਥੇ।
ਹੋਰ ਤਾਈ ਉਹ ਤਾਂ ਹੈ ਹੀ ਨਹੀਂ, ਤੈਨੂੰ ਪਤਾ ਨਹੀਂ ਹੈਗਾ ਮੇਰੇ ਬੇਬੇ ਇੱਥੇ ਨਹੀਂ।
ਲੈ ਨਾ ਭਾਈ ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਸਾਰਾ ਸਾਗ ਫੜਾਉਣ ਆਈ ਸੀ, ਮੈਂ ਕਿਹਾ ਸਬਜ਼ੀ ਮੈਂ ਲੈ ਕੇ ਜਾਊਂ ਉਹ ਤੋਂ।
ਅੱਛਾ ਵੀ ਦਾਲ ਸਬਜ਼ੀ ਲੈ ਜਾਏਗੀ, ਕੋਈ ਗੱਲ ਨਹੀਂ, ਮੇਰੀ ਬੇਬੇ ਆਜੂ ਚਾਰ ਕੁ ਦਿਨਾਂ ਤਾਈਂ, ਕੋਈ ਦਾਲ ਸਬਜ਼ੀ ਦੇ ਉਹਦੇ ਬਣਾਈ, ਉਹਦੇ ਮੈਂ ਤੈਨੂੰ ਆਪ ਹੀ ਦਿਆਂਗੂ ਦਾਲ ਸਬਜ਼ੀ, ਕੋਈ ਗੱਲ ਨਹੀਂ।
ਹਾਂ, ਮੈਂ ਕਿਹਾ ਬਟਾ ਕੇ ਲੈ ਜੂ। ਬੋਲਾ ਦੇਖ ਲਾ ਲੈ, ਮੈਂ ਤਾਂ ਉਹ ਖਾਲੀ ਮੁੜ ਗਈ ਲੈ, ਮੈਂ ਤਾਂ ਨਾਲੇ ਇੰਨਾ ਮਸਾ ਰਿੰਨਿਆ ਸੀ ਤੇ ਨਾ ਮੈਂ ਸਾਗ ਫੜਾ ਗਈ ਸਾਰਾ ਭਾਈ ਤੈਨੂੰ।
ਉਹ ਤਾਈ ਮੇਰੀ ਗੱਲ ਸੁਣ, ਮੈਂ ਕਿਹੜਾ ਤੈਨੂੰ ਕੋਈ ਜਾ ਕੇ ਤੁਹਾਡੇ ਘਰੇ ਕੋਈ ਸਾਗ ਮੰਗਣ ਗਿਆ ਸੀਗਾ, ਤੂੰ ਆਪ ਹੀ ਤਾਂ ਫੜਾ ਗਈ, ਆਪ ਹੀ ਤਾਂ ਹੁਣ ਆਏ ਕਿਹਨੇ ਜੇ ਪਾਈ ਨੇ, ਕੀ ਗੱਲ ਆ?
ਚੱਲ ਕੋਈ ਨਾ ਭਾਈ, ਬਸ ਹੁਣ ਕਿਹੜਾ ਮੈਂ ਆਈ ਪਾਉਣੀ ਆ, ਮੈਨੂੰ ਸਬਜ਼ੀ ਦੀ ਥੋੜੀ ਜਿਹੀ ਜ਼ਿਆਦੇ ਚੱਸ ਜੀ ਸੀ, ਮੈਂ ਕਿਹਾ ਮੈਂ ਬਟਾ ਕੇ ਲੈ ਕੇ ਜਾਊਂਗੀ।
ਅੱਛਾ ਤਾਈ ਮੇਰੀ ਗੱਲ ਸੁਣ, ਹੁਣ ਕੱਚੀ ਆ ਤਾਂ ਕੋਈ ਸਬਜ਼ੀ ਕੋਈ ਨੂੰ ਗੋਭੀ ਦਾ ਫੁੱਲ ਮੈਂ ਤੋੜ ਕੇ ਦੇ ਦੇਣਾ, ਪਰ ਸਬਜ਼ੀ ਤਾਂ ਹੁਣ ਅਸੀਂ ਤਾਂ ਬਣਾਈ ਨਹੀਂ ਹੈਗੀ।
ਹਾਂ, ਹੁਣ ਤਾਂ ਭਾਈ ਮੈਂ ਕਿਹੜਾ ਸਾਗ ਧਰੀ ਬੈਠੀ ਆ, ਫੇਰ ਦੇਖੀ ਜਾਊ, ਫੇਰ ਸਵੇਰੇ ਦੇਖੂੰਗੀ।
ਲੈ ਜਦੋਂ ਸਾਗ ਬਣਾਇਆ ਇਦੂ ਸਬਜ਼ੀ ਸਿਆਲ ਚ ਹੋਰ ਕਿਹੜੀ ਵਧੀਆ ਹੈ?
ਮੈਂ ਤਾਂ ਭਾਈ ਬਲਾਈ ਸੋਹਣਾ ਤੜਕਾ ਲਾਇਆਗਾ ਤੇ ਵਿੱਚ ਮੈਂ ਤਾਂ ਮੱਖਣੀ ਪਾ ਕੇ ਲਿਆਈ ਆ ਭਾਈ ਇਹਦੇ।
ਲੈ ਤਾਂ ਬਾਲਾ ਵਧੀਆ ਕਰਿਆ ਤਾਈ ਤੂੰ, ਮੈਂ ਤਾਂ ਹੁਣ ਦੋ ਡੰਗ ਤਿੰਨ ਡੰਗ ਇਹੀ ਸਾਗ ਹੀ ਖਾਊਂਗਾ।
ਹਾਂ, ਚੱਲ ਭਾਈ ਪੁੰਨੀ ਸਹੀ, ਚੱਲ ਦੇਖੀ ਜਾਊ ਭਾਈ।
ਹਾਂ ਲੈ ਉਹ ਤਾਈ ਨੇ ਵਿਚਾਰੀ ਨੇ ਵਧੀਆ ਹੀ ਕਰਿਆ ਹਨਾ। ਮੈਨੂੰ ਐ ਸੀ ਲੈ ਮਹਾ ਕੀ ਕਰਾਂਗੇ ਹੁਣ, ਚਟਣੀ ਨਾਲ ਫੇਰ ਖਾਣੀਆਂ ਪੈਣੀਆਂ। ਲੈ ਡੱਬਾ ਭਰ ਕੀ ਫੜਾ ਗਈ। ਉਹ ਤਾਈ ਚਲਾਕ ਤਾਂ ਵਾਲੀ ਐ, ਮੈਨੂੰ ਪਤਾ ਐ। ਇਹਨੂੰ ਐ ਸੀਗਾ ਵੀ ਗੁਰਲਾਲ ਕਹਿੰਦੇ ਵਧੀਆ ਕੋਈ ਦਾਲ ਸਬਜ਼ੀ ਬਣਾਈ ਹੋ, ਦਾਲ ਸਬਜ਼ੀ ਲੈਣ ਆਈ ਸੀ, ਚਲਾਕੀਆਂ ਕਰਦੀ ਇਹ। ਮੈਂ ਵੇਖਿਆ ਐ ਕਿਵੇਂ ਫੜਾ ਗਈ। ਲੈ ਚੋਰਾਂ ਤੇ ਮੋਰ ਪੈਰਾਂ ਦੀ ਗੱਲ ਹੋ ਗਈ, ਆਪ ਹੀ ਫੜਾ ਗਈ। ਆਪਾਂ ਤਾਂ ਹੁਣ ਤਿੰਨ ਚਾਰ ਡੰਗ ਸਾਗ ਹੀ ਖਾਵਾਂਗੇ, ਇੰਨੇ ਬੇਬੇ ਆ ਜੂਗੀ ਮੂੰਗੀ ਮੰਗੀ ਕਿਤੇ ਦਾਲ ਸਬਜ਼ੀ ਬਣਾਈ ਉਹਦੇ ਫੜਾਇਆ ਆਵਾਂਗੇ ਇਹਨਾਂ ਦੇ।
ਮੈਂ ਤਾਂ ਹਰਪ੍ਰੀਤ ਕੋਲੇ ਜਾ ਕੇ ਆਉਣੀ ਆ 2 ਮਿੰਟ, ਕੱਲ ਨਹੀਂ ਝੜਦਾ ਕਰਕੇ ਜਾਇਆ ਗਿਆ, ਚੱਲ ਮੈਂ ਅੱਜ ਜਾ ਆਉਣੀ ਆ।
ਨੀ ਲੈ ਤਾਈ ਕਿਆ ਮੋਟਰ ਹੀ ਡੁੱਲੀ ਜਾਂਦੀ ਐ, ਦਲ ਦਲ ਪਾਣੀ ਆਈ ਜਾਈ ਜਾਂਦਾ ਆ।
ਨਹੀਂ, ਮੈਂ ਤਾਂ ਤੇਰੇ ਕੋਲ ਹੀ ਆਉਂਦੀ ਸੀ।
ਤਾਈ ਨੂੰ ਪਤਾ ਨਹੀਂ ਕਿੱਥੇ ਐ। ਮੈਨੂੰ ਤਾਂ ਐਂ ਲੱਗਦਾ ਅੜੀਏ ਜਿਵੇਂ ਤਾਈ ਘਰੇ ਨਹੀਂ ਹੁੰਦੀ।
ਤਾਈ ਕੋਲੇ ਗਈ ਸੀ ਤੂੰ?
ਮੈਂ ਤਾਈ ਕੋਲੇ ਕਾਹਨੂੰ ਗਈ ਸੀ? ਆਹ ਕਦ ਦੀ ਮੋਟਰ ਡੁੱਲੀ ਜਾਂਦੀ ਐ ਇਹਨਾਂ ਦੀ।
ਅੱਛਾ, ਨਾ ਪਾਣੀ ਤਾਂ ਕੱਲ ਦਾ ਰੱਬ ਨੀ ਆਮ ਕਰ ਰੱਖਿਆ ਹੈਗਾ ਆ, ਉੱਤੋਂ ਮੋਟਰਾਂ ਨੀ ਬੰਦ ਕਰਦੇ ਲੋਕ।
ਹਾਂ। ਹਾਂ ਲੈ। ਨੀ ਹੁਣ ਟੂਟੀ ਆਈ, ਅੱਜ ਦੋ ਵਾਰਾਂ ਟੂਟੀ ਆ ਗਈ। ਤੂੰ ਕਿੱਧਰ ਫਿਰਦੀ ਐ?
ਨੀ ਮੈਂ ਤਾਂ ਤੇਰੇ ਕੋਲ ਹੀ ਆਈ ਸੀ, ਮੈਂ ਕਿਹਾ ਮੇਰੇ ਕੋਲ ਤਾਈ ਆਈ ਸੀਗੀ।
ਤੇ ਫਿਰ ਆ ਜਾ ਘਰੇ, ਵਗ ਚੱਲਦੇ ਆ।
ਘਰੇ ਤਾਂ ਕਾਹਨੂੰ ਬਾਗ ਚੱਲਦੇ, ਬਸ ਫਿਰ ਮੈਂ ਤਾਂ ਇੱਥੋਂ ਮੁੜ ਜੂੰਗੀ, ਕੰਮ ਵੀ ਕਰਨਾ ਜਾ ਕੇ।
ਚੱਲ ਇੱਧਰ ਜੇ ਆ ਜਾ ਉਰੇ, ਇੱਧਰੋਂ ਕੋਈ ਆ ਨਾ ਜਾਵੇ, ਇੱਧਰ ਜੇ ਹੋ ਕੇ ਗੱਲ ਕਰ ਲੈਣੇ। ਦੱਸ ਕੀ ਗੱਲ ਅੜੀਏ?
ਨੀ ਆਉਣਾ ਤਾਂ ਕੀ ਨੇ ਅੜ ਗਿਆ, ਐਡੀ ਤਾਂ ਗੱਲ ਹੀ ਨਹੀਂ ਹੈਗੀ ਜਿੰਨੀ ਸੀਰੀਅਸ ਲਈ ਜਾਨੀ ਆ ਤੂੰ।
ਹਾਂ।
ਮੈਂ ਤਾਂ ਐਂ ਆਂਦੀ ਸੀ, ਮੈਂ ਕਿਹਾ ਤਾਈ ਦੀ ਸਿਹਾਰੀ ਦੇਖ ਲਾ, ਨੀ ਤਾਈ ਤਾਂ ਨੀ ਸਾਗ ਦਾ ਪਤੀਲਾ ਧਰ ਕੇ ਰਿੰਨੀ ਬੈਠੀ ਸੀਗੀ।
ਹਾਂ। ਲੈ ਤਾਈ ਤਾਂ ਸਾਡੇ ਘਰੇ ਵੀ ਗਈ ਸੀ ਭੈਣੇ,
ਤੇ ਫਿਰ ਤਾਈ ਘਰ ਘਰ ਫਿਰਦੀ ਐ ਸਾਗ ਫੜਾਉਂਦੀ।
ਤੇ ਉਹ ਫਿਰ ਮੈਨੂੰ ਬਾਹਰ ਕੇ ਟੱਕਰ ਗਈ ਆਪਦੇ ਖੜੀ। ਤੇ ਜਦੋਂ ਮੈਂ ਘਰੇ ਗਈ, ਘਰੇ ਪਤਾ ਲੱਗਿਆ, ਕਹਿੰਦੇ ਨੇ ਘਰੇ ਆ ਕੇ ਗਈ ਸੀ ਤਾਈ। ਤੇ ਜਦੋਂ ਮੈਂ ਉਹਨਾਂ ਦੇ ਬਾਹਰ ਕੋਲ ਦੀ ਲੰਘਣ ਲੱਗੀ, ਮੈਨੂੰ ਕਹਿੰਦੀ ਕੁੜੇ ਬਿੱਲੇ ਉਰੇ ਆ। ਮੈਂ ਕਿਹਾ ਕੀ ਕੰਮ ਹੈ ਤਾਈ? ਕਹਿੰਦੀ ਮੈਂ ਭਰਿਆ ਵੱਡਾ ਪਤੀਲਾ ਸਾਗ ਦਾ, ਤੇ ਤੂੰ ਜਿਹੜੀ ਸਬਜ਼ੀ ਬਣਾਏਂਗੀ ਸਬਜ਼ੀ ਤਾਂ ਮੈਨੂੰ ਦੇ ਜੀ, ਤੇ ਸਾਗ ਮੈਂ ਇੱਥੋਂ ਲੈ ਜੀ।
ਅੱਛਾ, ਉਹ ਮੈਂ ਮਰ ਜਾ, ਨੀ ਦੇਖ ਲੈ ਨੀ ਸਿਹਾਰੀ ਤਾਈ ਦੀ। ਨੀ ਹਰੇਕ ਤੋਂ ਸਬਜ਼ੀ ਮੰਗਦੀ ਤੂੰ ਸਿੱਧੇ ਮੂੰਹ ਜਾ ਕੇ ਅਗਲੇ ਤੋਂ ਸਬਜ਼ੀ ਮੰਗ ਲਾ, ਨੀ ਬੱਟੇ ਵਟਾਉਣ ਦੀ ਕੀ ਲੋੜ ਆ ਤੈਨੂੰ?
ਹਾਂ। ਨਹੀਂ ਬੱਟੇ ਵਟਾਉਣ ਦੀ ਕੀ ਭੈਣੇ, ਫਿਰ ਸਾਗ ਦਾ ਪਤੀਲਾ ਤੂੰ ਧਰਿਆ ਕਾਹਤੋਂ ਜਦੋਂ ਤੂੰ ਖਾਣਾ ਹੀ ਨਹੀਂ ਹੈ?
ਆਹੋ, ਸਾਗ ਤਾਂ ਹੁਣ ਹਰੇਕ ਦੇ ਮੱਚਦਾ, ਹਰੇਕ ਦੇ ਘਰੇ ਪਤੀਲੀਆਂ ਭਰੀਆਂ ਪਈਆਂ ਨੇ।
ਦੇਖ ਭੈਣੇ, ਜਦੋਂ ਦੇਖੋ ਉਹੀ ਗੱਲ, ਤੋੜਾ ਸੀ ਸਾਗ ਦਾ, ਪੱਤਾ ਪੱਤਾ ਹੁੰਦਾ ਸੀ, ਕਿਸੇ ਦੇ ਹੁੰਦਾ ਨਹੀਂ ਸੀ। ਨਾ ਇਹ ਤਾਂ ਤਾਈ ਦਾ ਹੀ ਨਹੀਂ ਸੀ ਮਾਜਨਾ ਵੀ ਕੋਈ ਤੋੜ ਕੇ ਨਾ ਲੈ ਜੇ ਮੇਰੋ, ਇੱਥੇ ਡਾਂਗ ਲੈ ਕੇ ਖੜੀ ਰਹਿੰਦੀ।
ਨੀ ਉਹੀ ਤਾਈ ਆ ਹਰਪ੍ਰੀਤ, ਉਹੀ ਤਾਈ ਆ ਜਦੋਂ ਮਿੰਤਾਂ ਕਰ ਕਰ ਸਾਗ ਲਿਆਉਂਦੀਆਂ ਸੀ ਨੀ ਆਪਾਂ।
ਹਾਂ। ਤੇ ਜੇ ਭੈਣੇ ਮੈਂ ਲੈਣ ਗਈ ਸਾਗ, ਤੇ ਕੁੜੇ ਮੈਨੂੰ ਇੱਕ ਕੜਛੀ ਪਾਇਆ, ਕਹਿੰਦੀ ਭਾਈ ਇਹ ਤਾਂ ਮਸਾਂ ਉਹੀ ਗੱਲ ਬਾਹਲੀ ਉਸ ਨਾਲ ਧਰਿਆ ਹੋਇਆ, ਬਾਹਲੀ ਮਿਹਨਤ ਹੁੰਦੀ ਹੈ ਸਾਗ ਤੇ।
ਤੇ ਹੁਣ ਮਰ ਜੇ ਖਾ ਖਾ ਕੇ ਸਾਗ, ਉਹ ਵੀ ਇੰਨਾ ਧਰੀ ਬੈਠੀ ਆ।
ਆਹੋ ਹੁਣ ਤਾਂ ਮੈਨੂੰ ਤਾਂ ਇਹ ਲੱਗਦਾ ਅੱਜ ਤਾਂ ਜਿਵੇਂ ਮਸ਼ੀਨ ਤੇ ਟੋਕਾ ਕਰਕੇ ਧਰਿਆ ਹੁੰਦਾ ਉਹਨੇ।
ਆਹੋ, ਉਹਨੇ ਕਿਸੇ ਸਕੀਮ ਨਾਲ ਧਰਿਆ, ਉਹਨੂੰ ਆਏ ਸੀ ਅੰਨੀਏ ਤੂੰ ਕਿਤੇ ਫੜਨਾ ਲਈ ਸਾਗ ਉਹ ਤਾਂ।
ਹਾਂ। ਕਹਿੰਦੀ ਮੈਂ ਤਾਂ ਐਡਾ ਐਡਾ ਪਤੀਲਾ ਧਰੀ ਬੈਠੀ ਹਾਂ, ਕਹਿੰਦੀ ਮੈਂ ਤਾਂ।
ਮੇਰੀ ਗੱਲ ਤਾਂ ਸੁਣ ਲਾ, ਉਹਨੂੰ ਆਏ ਆ ਵੀ ਇਕੱਠਾ ਇੱਕ ਵਾਰੀ ਰਿੰਨ ਲੈਣੀ ਆ ਸਾਗ ਪਾ ਕੇ ਕੱਲਾ ਨੂਣ ਮਿਰਚ, ਉਹਨੇ ਕਿਹੜਾ ਤੜਕਾ ਲਾਉਣਾ, ਵੀ ਬੇਹਾ ਤੇ ਬੇਹਾ ਭਰ ਭਰ ਭਾਂਡੇ ਫੜਾਈ ਜਾਊਂਗੀ ਤੇ ਸਬਜ਼ੀ ਦੀਆਂ ਬਾਟੀਆਂ ਲਿਆ ਲਿਆ ਖਾਈ ਜਾਊਂਗੀ।
ਹਾਂ। ਤੇ ਦੇਖ ਭੈਣੇ, ਮੈਂ ਤਾਂ ਉਹੀ ਗੱਲ, ਮਟਰ ਪਨੀਰ ਤੇ ਨੇ ਸਾਨੂੰ ਤਾਂ 8 ਦਿਨ ਹੋ ਗਏ ਸੀ ਸਾਗ ਖਾਂਦਿਆਂ ਨੂੰ, ਜਵਾਕਾਂ ਦਾ ਜੀ ਲਿਆ ਪਿਆ। ਪਹਿਲਾਂ ਪਨੀਰ ਦੀ ਸਬਜ਼ੀ ਏਡੀ ਮਹਿੰਗੀ ਕਿਉਂ ਦਿੱਤੀ ਜਾਂਦੀ ਹੈ?
ਮੈਂ ਤਾਂ ਆਪ ਅੱਜ ਛੋਲਗਾ ਧਰਿਆ, ਚੱਲ ਫੇਰ ਉਹੀ ਗੱਲ, ਮੈਨੂੰ ਫੇਰ ਤਰਸ ਜਾਇਆ। ਮੈਂ ਕਿਹਾ ਸਾਗ ਤਾਂ ਦੇਖ ਤਾਈ ਅਸੀਂ ਖਾਂਦੇ ਨੀ, ਜੇ ਤੂੰ ਸਾਡੇ ਸਬਜ਼ੀ ਲਿਜਾਣੀ ਹੋਈ ਤੂੰ ਕੌਲੀ ਚੱਕ ਲਈ ਭਾਈ ਸਬਜ਼ੀ ਲੈ ਜੀ, ਮੋਟਾ ਜਿਹਾ ਮੂੰਹ ਕਰਕੇ ਮੁੜ ਗਈ।
ਕੌਲੀ ਤਾਂ ਕੁੜੇ ਕੌਲੀ ਤਾਂ ਮੈਂ ਵੀ ਕਿਹਾ ਸੀ, ਮੈਂ ਕਹਤਾ ਹੀ ਮਹਿੰਗੇ ਭਾਅ ਦੀ ਸਬਜ਼ੀ ਹੈ, ਇੱਕ ਕੌਲੀ ਲਈ ਪਨੀਰ ਦੀ, ਕੌਲੀ ਨੂੰ ਤਾਂ ਹਾਂ ਹੀ ਨਹੀਂ ਕਰੀ, ਕਹਿੰਦੀ ਲੈ ਡੋਲੂ ਭਰ ਕੇ ਦੇ।
ਅੱਛਾ, ਲੈ ਡੋਲੂ ਭਾਲਦੀ ਆ, ਦੇਖ ਲੈ, ਲੈ ਡੋਲੂ ਤਾਂ ਅਗਲੇ ਦੇ ਆਪਦੇ ਮਸਾਂ ਹੋਊਗਾ।
ਲੈ ਭੈਣੇ ਡੋਲੂ ਤਾਂ ਆਪਦੇ ਧਰਿਆ। ਹਾਂ, ਹੱਦ ਹੋਈ ਪਈ ਐ। ਹੂੰ। ਚੱਲ ਆਪਾਂ ਨੇ ਕੀ ਲੈਣਾ ਅੜੀਏ, ਆਪਦੇ ਸਾਗ ਦਾ ਕੁਛ ਮਰਜ਼ੀ ਕਰੇ ਉਹਨੇ ਰਿੰਨਿਆ।
ਚਲ ਹੋਰ ਦੱਸ।
ਫਿਰ ਮਗਰੋਂ ਨਾ ਐ ਬੋਲਦੀ ਐ ਜੇ ਲੈਣਾ ਜਾਂ ਉਹ ਕਿ ਮੰਗਤੀਆਂ ਸਾਗ ਨਹੀਂ ਛੱਡਦੀਆਂ ਪਤੀਲੇ 'ਚ।
ਹਾਂ ਆਹੋ, ਬਥੇਰਾ ਕੁਛ ਬੋਲਦੀ ਆ, ਹੁਣ ਮੈਨੂੰ ਤਾਂ ਐ ਸੋਚ ਲੱਗੀ ਪਈ ਆ, ਬੂ ਮੈਂ ਮਰ ਜਾ, ਇੰਨੇ ਸਾਗ ਦਾ ਤਾਈ ਕਰੂਗੀ ਕੀ ਹੁਣ?
ਹਾਂ।
ਤੈਨੂੰ ਕੀ ਫਿਕਰ ਹੋਈ ਐ? ਤੈਂ ਕਿਹੜਾ ਧਰਿਆ ਜਾਂ ਤੈਂ ਚੀਰਿਆ ਹੈ? ਨਾਲੇ ਤਾਈ ਨੇ ਕਿਹੜਾ ਕੁਝ ਪਾਇਆ ਹੈ? ਤੈਨੂੰ ਦੱਸੀ ਤਾਂ ਇੰਨੀ ਆ, ਟੋਕੇ ਵਾਲੀ ਮਸ਼ੀਨ ਤੇ ਵੱਢ ਕੇ ਪਾਤਾ। ਉਹ ਤਾਂ ਭੈਣੇ ਪਸ਼ੂ ਸਮਝਦੀ ਐ ਮੈਨੂੰ, ਕਹਿੰਦੀ ਨਾ ਸ਼ੀਹੀ ਕਹੇ ਤਾਂ ਕੋਈ ਨਹੀਂ ਪਾਣੀ ਪੀਂਦਾ ਐ ਬੋਲੀ ਕੁੜੇ।
ਬੂ ਮੈਂ ਮਰ ਜਾ, ਦੇਖ ਲੈ ਲੈ ਨਾ ਮੱਲੋ ਮੱਲੀ ਖਵਾਉਂਦੀ ਆ।
ਹਾਂ, ਤੇ ਫਿਰ ਮੈਂ ਤਾਂ ਭੈਣੇ ਗਲ ਪੈ ਗਈ। ਮੈਂ ਕਿਹਾ ਤਾਈ ਤੂੰ ਤਾਂ ਸਾਨੂੰ ਪਸ਼ੂ ਸਮਝਦੀ ਐ, ਮੈਂ ਨਹੀਂ ਮੁੜ ਕੇ ਉਹਦੇ ਧਾਰੀ ਚੀਜ਼ ਲੈਣ ਜਾਂਦੀ, ਤੂੰ ਜਾਣਾ ਹੋਇਆ ਬਗਜੀ।
ਹਾਂ ਨਹੀਂ, ਮੈਂ ਤਾਂ ਆਪ ਛੱਡਿਆ ਖਹਿੜਾ, ਬਸ ਰਹਿਣ ਦੇ। ਉਹੀ ਗੱਲ, ਆਪਾਂ ਤਾਂ ਸਾਗ ਮੰਗ ਕੇ ਨਾ ਤੇ ਜੱਬ ਹੀ ਕਰ ਲਿਆ, ਸਾਨ ਕਰਾ ਲਿਆ, ਉਹੀ ਸੁਣਾਉਂਦੀ ਫਿਰਦੀ ਰਹਿੰਦੀ ਆ।
ਦੇਖ ਭੈਣੇ, ਮੈਂ ਤਾਂ ਤਾਈ ਮੂਹਰੇ ਹੱਥ ਬੰਨ ਕੇ ਆਈ ਆਂ ਵੀ ਤਾਈ ਮੈਂ ਤਾਂ ਮੁੜ ਕੇ ਆਉਂਦੀ ਨਹੀਂ, ਜਦੋਂ ਤੂੰ ਪਸ਼ੂ ਬੋਲਦੀ ਐ, ਬੰਦਿਆਂ ਨੂੰ ਅਗਲਾ ਪਸ਼ੂ ਸਮਝਦਾ, ਚੀਜ਼ ਤਾਂ ਅਗਲਾ ਧਾਰੀ ਦੇ ਦਿੰਦਾ। ਆ ਯਾਰ ਕਿ ਮੈਂ ਤਾਂ ਉਧਰ ਦੂਜੇ ਘਰ ਵਾਲਿਆਂ ਦੇ ਜਾ ਕੇ ਨਹੀਂ ਤੇ ਚੱਲਣਾ।
ਚੱਲ ਫਿਰ ਮੈਂ ਵੀ ਵਗ ਚੱਲਦੀ ਆ।
ਸ਼ੂਟ ਲੈ ਕੇ ਆਈ ਐ ਨੀ ਉਹ ਇਹਦੇ ਵੈਲਵਟ ਦੇ ਬਾਹਲੀ ਸੋਹਣੇ।
ਆ ਨਹੀਂ, ਆ ਜਾ, ਦੇਖ ਆਉਣੀਆਂ ਫਿਰ ਆਪਾਂ ਵੀ ਲਿਆਵਾਂਗਾ।
ਹਾਂ ਆ ਜਾ ਚੱਲ।